ਸ਼ਾਹਨੀ ਬਖਤਿਆਂ ਦੀ ਇਤਿਹਾਸਕ ਧਰਤੀ ਦੇ ਉੱਤੇ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਲਈ ਜੁੜ ਬੈਠੀ ਸਾਧ ਸੰਗਤ ਗਾਜਵਾਲ ਜੀ ਦੇ ਰਤਨ ਜੀ ਸਾਥ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਸੋਹਣੀਆਂ ਵਿਚਾਰਾਂ ਹੋਈਆਂ ਨੇ ਪਹਿਲੀ ਗੱਲ ਤਾਂ ਮੈਂ ਇੱਕ ਕਹਿਣੀ ਚਾਹੁੰਦਾ ਕਿ ਬਹੁਤਾ ਫਿਕਰ ਨਾ ਕਰਿਆ ਕਰੋ ਕਿ ਬੰਦੇ ਥੋੜੇ ਆਏ ਆ ਇਹ ਮੁੱਢ ਕਦੀਮੋਂ ਜਨਤੀ ਦੇ ਬੰਦੇ ਰਹੇ ਆ ਭੀੜਾਂ ਹਮੇਸ਼ਾ ਤਮਾਸ਼ਾ ਦੇਖਣ ਆਉਂਦੀਆਂ ਨੇ ਲੜਨ ਤਾਂ ਜਾਗ ਦੇ ਸਿਰਾਂ ਲਈ ਆਉਂਦੇ ਸੋ ਘਰਾਉਣ ਦੀ ਲੋੜ ਨਹੀਂ ਇੰਨੇ ਬਹੁਤ ਅੱਜ ਹੀ ਐਸੋ ਸੀਆਈਡੀ ਦੀ ਇੰਟੈਲੀਜੈਂਸੀ ਰਿਪੋਰਟ ਜਾਣੀ ਐ ਅੱਜ ਇਹਨਾਂ ਲੋਕਾਂ ਖੜਾ ਹੋਣਾ ਵੀ ਮੁਕਸਬ ਦੇ ਵਿੱਚ 80 ਬੰਦੇ ਜੇ 100 ਬੰਦਾ ਇਕੱਠਾ ਹੋ ਗਿਆ ਬਹੁਤ ਸੋ ਮੈਂ ਤੁਹਾਡਾ ਇੱਥੇ ਪਹੁੰਚਣ ਤੇ ਜ਼ਾਤ ਰੋਂ ਧੰਨਵਾਦ ਕਰਦਾ ਦੂਜੀ ਗੱਲ ਪਾਣੀ ਦੀ ਹੈ ਜਿਹੜੇ ਮੁੱਦੇ ਨੂੰ ਆਪਾਂ ਲੈ ਕੇ ਇਕੱਠੇ ਹੋਏ ਆਂ ਖਾਸ ਤੌਰ ਤੇ ਜੇ ਦੇਖਿਆ ਜਾਵੇ ਤਾਂ ਸਭ ਤੋਂ ਜ਼ਿਆਦੇ ਜਿਹੜੇ ਪੀੜਤ ਜ਼ਿਲ੍ਹੇ ਨੇ ਜੱਪਿੰਡ ਨੇ ਉਹ ਮੁਕਸਰ ਹੈ ਫਰੀਦਕੋਟ ਹੈ throipura hovora fazilka ਇਹ ਜ਼ਿਲ੍ਹੇ ਜਿਆਦੇ ਪੀੜਿਤ ਨੇ ਜਿਵੇਂ ਹੁਣ ਇੱਕ ਇਥੇ ਗੱਲ ਆਈ ਵਧਾਈ ਪਿੰਡ ਦੀ ਜਾਂ ਉਹਦੇ ਨਾਲ ਨਾਲ ਪਿੰਡਾਂ ਦਾ ਜ਼ਿਕਰ ਹੋਇਆ ਸਰਪੰਚ ਸਾਹਿਬ ਨੇ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ ਉਸ ਜ਼ਹਿਰੀਲੇ ਪਾਣੀ ਦੀ ਕਹ ਚੜ੍ਹਨ ਦੇ ਨਾਲ ਦੋ ਜਣਾਂ ਦੀ ਮੌਤ ਹੋ ਗਈ ਉੱਥੇ ਇਹਨਾਂ ਕੋਲ ਕੰਚਰ ਨਾਲ ਮੌਤ ਹੋ ਰਹੀ ਆ ਤੇ ਦੂਜੇ ਪਾਸੇ ਕੌਂਸਪਰਾ ਪਿੰਡ ਹੈ ਜਿਹੜਾ ਬੁੱਢੇ ਦਰਿਆ ਦੇ ਉੱਤੇ ਹੈ ਉੱਥੇ ਕਿਸੇ ਫੈਕਟਰੀ ਨੂੰ ਲੱਗਿਆ ਹੋਇਆ ਦਰਵਾਜ਼ਾ ਲੋਹੇ ਦਾ ਲੋਹੇ ਦੇ ਛੇਛੂ ਸੂਤ ਦੇ ਸਰੀਏ ਲੱਗੇ ਹੋਏ ਆ ਉਹ ਗਾਲ ਤੇ ਉਹ ਪਾਣੀ ਨਾਲ ਨਹੀਂ ਗਾਲੇ ਉੱਥੇ ਇੱਕ ਸਕਿਉਰਿਟੀ ਗਾਰਡ ਖੜਾ ਅਸੀਂ ਉੱਥੇ ਗਏ ਉਹਨੇ ਮੈਨੂੰ ਬੁਲਾ ਲਿਆ ਜੇ ਅਸੀਂ ਖੜੇ ਗੱਲਾਂ ਕਰਦੇ ਸੀ ਵੀ ਆਹ ਬੁੱਢਾ ਦਰਿਆ ਮਾਰ ਰਿਹਾ ਲੋਕਾਂ ਨੂੰ ਉਹ ਕਹਿੰਦਾ ਮੈਂ 15 ਸਾਲ ਤੋਂ ਇੱਥੇ ਸਕਿਉਰਿਟੀ ਗਾਰਡ ਲੱਗਿਆ ਵਾਂ ਆ ਜਿਹੜਾ ਇੱਥੇ ਜੰਗਲੇ ਦਾ ਆਹ ਲੋਹੇ ਦਾ ਜਿਹੜਾ ਲੱਗਿਆ ਹੋਇਆ ਗੇਟ ਦਾ ਦਰਵਾਜ਼ਾ ਥੱਥੋਂ ਗੜਿਆ ਖੜਾ ਮਗਾ ਹਾਂ ਗੜ ਗਿਆ ਕਹਿੰਦਾ ਇਸ ਕਰਕੇ ਕਹੜਾ ਜੇ ਇਧਰੋਂ ਪੂਰੇ ਦੀ ਹਵਾ ਵਗਦੀ ਆ ਨਾ ਤੇ ਜਿਹੜਾ ਕੈਮੀਕਲ ਆ ਬੁੱਢੇ ਦਰਿਆ ਦੇ ਵਿੱਚੋਂ ਜ਼ਹਿਰ ਆ ਉਹ ਉੱਡ ਕੇ ਤੇ ਪੈਂਦੀ ਆ ਤੇ ਉਹਨੇ ਇਹ ਗਾਲਿਆ ਤੇ ਹੁਣ ਇਥੋਂ ਹਿਸਾਬ ਲਾ ਲੋ ਵੀ ਉਹ ਪਾਣੀ ਅਸੀਂ ਪੀ ਰਹੇ ਆ ਤੇ ਸਾਡੇ ਸਰੀਰਾਂ ਨੂੰ ਕਵੇਂ ਛੱਡੂਗਾ ਜੋ ਲੋਹੇ ਨੂੰ ਗਾਲ ਸਕਦਾ ਹੈ ਲੋਹੇ ਨੂੰ ਖਤਮ ਕਰ ਸਕਦਾ ਹੈ ਜਿਉਂ ਪਾਣੀ ਦੀ ਗੈਰ ਚੜ ਨਾਲ ਦੋ ਜਣਾਂ ਦੀ ਮੌਤ ਹੋ ਗਈ ਤਾਂ ਅਸੀਂ ਤਾਂ ਉਹ ਪਾਣੀ ਅੱਜ ਤੇ ਨਹੀਂ ਇਸ ਲਈ 40 ਸਾਲ ਤੋਂ ਕੀ ਰਹੇ ਇਹ ਅਜੇ ਤਾਂ ਨਹੀਂ ਕਹਿ ਰਹੇ 40 ਸਾਲ ਤੋਂ ਪਾਣੀ ਲਗਾਤਾਰ ਚਿੰਨੀਆਂ ਡਾਂਗ ਫੈਕਟਰੀਆਂ ਨੇ ਉਹਨਾਂ ਦਾ ਪਾਣੀ ਪੈ ਰਿਹਾ ਅਸੀਂ 17 ਤੋਂ ਲੈ ਕੇ ਇਹ ਲੜਾਈ ਲੜ ਰਹੇ ਹਾਂ 17 ਤੋਂ ਲੈ ਕੇ ਲਗਾਤਾਰ ਉੱਥੇ ਸੀ ਸਮੇ ਸਮੇਂ ਤੇ ਜਾ ਕੇ ਰੋਲਾ ਵੀ ਪਾਇਆ ਜਿਹੜੇ ਅੱਜ ਮੌਜੂਦਾ ਸਰਕਾਰ 'ਚ ਬੈਠੇ ਨੇ ਕੁਲਤਾਰ ਸੰਧਵਾ ਜੀ ਸਾਡੇ ਨਾਲ ਹੁੰਦੇ ਸੀ ਭਵੰਤ ਮਾਨ ਜੀ ਸਾਡੇ ਨਾਲ ਹੁੰਦੇ ਸੀ ਆ ਬੀਬੀ ਜੀ ਅਨਮੋਲ ਗਗਨਮਾਨ ਉੱਥੇ ਆਉਂਦੀ ਰਹੀ ਆ ਇਹ ਸਾਰੇ ਉੱਥੇ ਆਉਂਦੇ ਰਹੇ ਆ ਮੀਤਿਹਰ ਵਰਗੇ ਜੀ ਚੀਮੇ ਵਰਗੇ ਜੀ ਵੀ ਆ ਦੇਖੋ ਜੀ ਲੋਕਾਂ ਨੂੰ ਜ਼ਹਿਰ ਪਿਆਇਆ ਜਾ ਰਿਹਾ ਹੁਣ ਸਰਕਾਰ ਇਹਨਾਂ ਦੀ ਐ ਇਸ ਮਸਲੇ ਨੂੰ ਲੈ ਕੇ 3 ਮਹੀਨੇ ਹੋਏ ਸੀ ਸਰਕਾਰ ਬਣੀ ਨੂੰ ਅਸੀਂ ਇੱਕ ਵਾਪਰ ਦੇ ਲੈ ਕੇ ਮਿਲੇ ਸੀਗੇ ਪੰਜਾਬ ਦੇ ਮੁੱਖ ਮੰਤਰੀ ਨੂੰ ਉਹਦੇ ਦਖਮਾ ਪਹਿਲਾ ਮੁੱਦਾ ਇਹ ਰੱਖਿਆ ਸੀ ਮਹਾਬਾਈ ਜੀ ਤੁਸੀਂ ਜਾਣਦੇ ਰਹੇ ਹੋ ਸਾਡੇ ਨਾਲ ਬੁੱਢੇ ਦਰਿਆ ਦੇ ਉੱਤੇ ਉਹ ਜ਼ਹਿਰ ਜਿਹੜੀ ਸਾਡੇ ਲੋਕਾਂ ਨੂੰ ਕੈਂਸਰ ਕਾਲੇ ਪੀੜੀਏ ਸ਼ੂਗਰ ਟੀਵੀ ਮੰਦ ਬੁੱਧੀ ਬੱਚੇ ਪੈਦਾ ਹੋ ਰਹੇ ਨੇ ਚਮੜੀ ਦੇ ਰੋਗ ਹੱਡੀਆਂ ਦੇ ਰੋਗ ਆਹ ਤਰ੍ਹਾਂ ਦਾ ਪਿੰਡ ਅਸੀਂ ਜਾ ਕੇ ਆਏ ਆ ਬੁਰਾ ਹਾਲ ਹੈ ਸਾਲਾ ਬੂਰ ਫਾਲ ਕਰੀ ਧਰਤੀ ਨੂੰ ਵੀ ਕੈਂਸਲ ਹੋ ਗਿਆ ਉਹ ਰੋ ਗਿਆ ਜAVE ਤਾਂ ਮੁੱਖ ਮੰਤਰੀ ਸਾਹਿਬ ਦੇ ਕੋਲੇ ਪੈਨ ਸੀ ਇੱਕ ਕਾਗਜ਼ ਸੀ ਲਿਖ ਲਈ ਮੇਰੀ ਗੱਲ ਕਹਿੰਦੇ ਰੱਖੇ ਮੈਨੂੰ ਪਤਾ ਹਾਂ ਮੈਂ ਤੁਹਾਡੇ ਨਾਲ ਉਥੇ ਜਾਂਦਾ ਰਹਿਆ ਔਰ ਅਜੁੱਨਾ ਗੱਲਾਂ ਨੂੰ ਦੋ ਸਾਲ ਤੋਂ ਤੇਰਾ ਸਮਾਂ ਹੋ ਗਿਆ ਉਹ ਫੈਕਟਰੀਆਂ ਦਾ ਪਾ ਨਹੀਂ ਕਿਉਂ ਨਹੀਂ ਰੁਕਣਾ ਸਤਿਕਾਰਯੋਗ ਸਰਸ਼ੀਰਤ ਨੇ ਅਸੀਂ ਮਾੜਾ ਨਹੀਂ ਬੋਲਣਾ ਚਾਹੁੰਦੇ ਬਲਵੀਰ ਸਿਉਸੀਚਿਆ ਲੰਮੇ ਸਮੇਂ ਤੋਂ ਰਲਾ ਪਾਉਂਦੇ ਆ ਧਰਤੀ ਹਵਾ ਪਾਣੀ ਨੂੰ ਬਚਾਉਣ ਦੀ ਗੱਲ ਕਰਦੇ ਆ ਪਿੱਛੇ ਜੇ ਮੈਂ ਦੇਖ ਰਿਹਾ ਸੀ ਉਹਨਾਂ ਨੇ ਬੁੱਢੇ ਦਰਿਆ ਦੇ ਉੱਤੇ ਨਾਲ-ਨਾਲ ਰੁੱਖ ਲਾਏ ਆ ਬੂਟੇ ਲਾਏ ਆ ਬੁੱਢੇ ਦਰਿਆ ਦੇ ਆਸ-ਪਾਸ ਅਸੀਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਉਹ ਐਮਪੀ ਨੇ ਰਾਜ ਸਭਾ ਦੇ ਮੈਂਬਰ ਨੇ ਉਹ ਆਵਾਜ਼ ਉਹਨਾਂ ਨੇ ਕਿਉਂ ਨਹੀਂ ਠਾਈ ਜਾ ਕੇ ਕਿਉਂ ਉਹਨਾਂ ਨੂੰ ਬੁੱਢਾ ਦਰਿਆ ਨਹੀਂ ਦਿਖਦਾ ਕਿਉਂ ਜ਼ਹਿਰ ਦੀ ਪੈਂਦੀ ਦਿਖਦੀ ਬਈ ਇੱਕ ਕੱਲਾ ਕੁਰਸੀ ਤੱਕ ਪਹੁੰਚਣਾ ਲੜਾਈ ਲੜੀ ਜਾਂਦੀ ਹੈ ਜਦੋਂ ਪਹੁੰਚ ਗਿਆ ਹੱਥ ਪਾ ਗਿਆ ਫਿਰ ਲੋਕ ਵੀ ਭੁੱਲ ਜਾਂਦੇ ਨੇ ਬੁੱਢੇ ਦਰਿਆਵ ਵੀ ਭੁੱਲ ਜਾਂਦੇ ਨੇ ਸੱਤ ਲੋਈ ਵੀ ਭੁੱਲ ਜਾਂਦੇ ਨੇ ਸੋਡੇ ਇਲਾਕੇ ਦਾ ਰਾਜਾ ਬਣੇਗਾ ਜਿੱਦਲ ਵਹੇ ਤੋ ਐਮਐਲਏ ਬਣਦਾ ਹਰ ਵਾਰੀ ਹਰ ਵਾਰੀ ਡਰਾਮਾ ਹੁੰਦਾ ਨਾ ਮਾ ਕਦੇ ਕਹਿੰਦਾ ਮੈਂ ਬਚਪਨ ਚ ਮੇਰੀ ਮਾਂ ਮਰ ਗਈ ਕਹਿੰਦੇ ਕਹਿੰਦਾ ਮੇਰਾ ਬਾਪੂ ਮਰ ਗਿਆ ਲੁਧਿਆਣਾ ਜਾ ਕੇ ਐਮਪੀ ਬਣ ਗਿਆ ਪਾਰਲੀਮੈਂਟ ਦੇ ਵਿੱਚ ਪਹਿਲੇ ਸੈਸ਼ਨ 'ਚ ਪਹਿਲਾ ਹੀ ਦੇਣਾ ਹੈ ਤੇ ਪਹਿਲਾ ਹੀ ਮੁੱਦਾ ਕਿਹੜਾ ਚੱਕਿਆ ਕਹਿੰਦਾ ਜੀ ਲੁਧਿਆਣੇ ਦੀਆਂ ਡਾਈੰਗ ਫੈਕਟਰੀਆਂ ਜਿਹੜੀਆਂ ਉੱਥੋਂ ਡਾਈੰਗ ਫੈਕਟਰੀਆਂ ਦੇ ਮਾਲਕ ਆ ਉਹ ਛੱਡ ਕੇ ਲੁਧਿਆਣਾ ਜਾ ਰਹੇ ਆ ਉਹਨਾਂ ਲਈ ਕੁਝ ਕਰਨਾ ਚਾਹੀਦਾ ਸੁਣ ਲਓ ਪਾਰਲੀਮੈਂਟ 'ਚ ਆਨ ਰਿਕਾਰਡ ਗੱਲ ਆ ਉਸ ਦਿਨ ਦਾ ਉਹਦਾ ਉੱਥੇ ਬੋਲਿਆ ਹੋਇਆ ਭਾਸ਼ਾ ਸੁਣ ਲਓ ਜਿਹੜਾ ਉਹਨੇ ਸਵਾਲ ਉੱਥੇ ਠਾਇਆ ਸੀ ਹੁਣ ਜਿਮਨੀ 'ਚ ਆਉਣ ਆਣੀ ਐ ਹੁਣ ਉਹ ਕਿੱਦਾਂ ਵਾੇ ਫੇਰ ਆਊਗਾ ਛੋਡੇ ਲੱਕੇ ਸੀ ਉਹਨਾਂ ਪਿੱਛੇ ਦੇ ਸਵਾਲ ਉਹ ਇੱਥੇ ਉਹਨਾਂ ਨੇ ਹੱਕ ਚ ਭੁੱਗਤ ਗਿਆ ਐਡੇ ਛੋਡੇ ਐ ਖੁੱਤੀ ਜਾਊਗਾ ਇਸ ਕਰਕੇ ਭੁੱਲ ਜੋ ਵੀ ਐਥੇ ਕੋਈ ਜਿਹੜਾ ਬੰਦਾ ਸਾਨੂੰ ਕੱਲ ਨੂੰ ਕੋਈ ਰਾਜ ਸਭਾ ਦਾ ਮੈਂਬਰ ਆ ਕੋਈ ਲੋਕ ਸਭਾ ਦਾ ਮੈਂਬਰ ਆ ਕੋਈ ਐਮ ਐਲ ਏ ਆ ਕੋਈ ਮੰਤਰੀ ਆ ਰੁਨੀਤ ਬਿੱਟੋ ਮੰਤਰੀ ਬਣ ਗਿਆ ਬੀ ਜੀ ਪੀ ਦਾ ਮੰਤਰੀ ਸਰਕਾਰ ਬੀ ਜੀ ਪੀ ਦੀ ਹੈ ਨਹੀਂ ਰੁਕਣਾ ਇਹ ਭੁੱਲ ਜੇ ਪਤਾ ਹੀ ਪਾੜ ਦੇ ਵੀ ਕੋਈ ਵੀ ਸਰਕਾਰਾਂ ਇਸ ਮਸਲੇ ਦਾ ਹੱਲ ਨਹੀਂ ਕਰ ਸਕਦੇ ਕਿਉਂ ਕਿ ਜਿਹੜੇ ਵੱਡੇ ਵੱਡੇ ਘਰਾਣੇ ਨੇ ਜਿਹਦੀਆਂ ਫੈਕਟਰੀਆਂ ਨੇ ਇਹਨਾਂ ਨੇ ਰਵੀਰ ਸਸੀਚੀ ਵਾਲ ਵਰਗਿਆਂ ਨੇ ਅੱਠ ਬੰਦਿਆਂ ਦੀ ਗਤੀ ਹੋ ਜਾਂਦੀ ਉੱਥੇ ਉੱਥੇ 36 ਫੈਕਟਰੀਆਂ ਨਾਲ ਸੀਲ ਕਰ ਦਿੱਤੀਆਂ ਜਾਂਦੇ ਨੇ 36 ਫੈਕਟਰੀਆਂ ਪੂਰੇ 1 ਮਹੀਨੇ ਬਾਅਦ ਚਲਾਇਆ ਤੇ ਨਾ ਜਾਂਦੇ ਨੇ ਕਿਉਂ ਗਿੱਲਮੋ ਫੋਨ ਕਰਕਦਾ ਤੇ ਭਵੰਤ ਮਾਨ ਵਰਗੇ ਦੀਆਂ ਲੱਤਾਂ ਕੰਮ ਜਾਂਦੇ ਨੇ ਦੂਜੀ ਗੱਲ ਭਵੰਤਮਾਰ ਦਿੱਲੀ ਵਾਲਿਆਂ ਨਾਲ ਕਿਉਂ ਖਿੰਡਲੀ ਐ ਅੰਮ੍ਰਿਤਸਰ ਕਾ ਨੇਕ ਦਾ ਨਾ ਜੇਪੋਂ ਦੇ ਜੋ ਉਹਨਾਂ ਦੀਆਂ ਵੀ ਤਾਰਾਂ ਜਿੰਨੇ ਰਿਆਂ ਇਹ ਫੈਕਟਰੀਆਂ ਇਹ ਕਾਰਖਾਨੇ ਆ ਉਹਨਾਂ ਦੀਆਂ ਤਾਰਾਂ ਵੀ ਉੱਥੇ ਜੁੜਦੀਆਂ ਸੋ ਇਹ ਲੋਕ ਸ਼ਕਤੀ ਐ ਲੋਕਾਂ ਦੀ ਤਾਕਤ ਐ ਤੁਸੀਂ ਹੀ ਲੋਕ ਉੱਠ ਕੇ ਇਹ ਜ਼ਹਿਰ ਨੂੰ ਬੰਦ ਕਰ ਸਕਦੇ ਹੋ ਜਿਸ ਕਰਕੇ ਬਹੁਤ ਆਪਾਂ ਪਿੰਡੋਂ ਪਿੰਡੀ ਜਾਣਾ ਲਾਮਬੰਦੀ ਕਰਨੀ ਐ ਲੋਕਾਂ ਨੂੰ ਜੋੜਨਾ ਇੱਥੇ ਆਪਾਂ ਬੈਠ ਕੇ ਕਮੇਟੀ ਵੀ ਬਣਾਵਾਂਗੇ ਟੀਮ ਵੀ ਬਣਾਵਾਂਗੇ ਛੋਟੇ ਜ਼ਿਲ੍ਹੇ ਮੁਖਸਰ ਦੀ ਜ਼ਿੰਮੇਵਾਰੀ ਤੁਸੀਂ ਸਾਹਮਣੀ ਅਸੀਂ ਤਾਂ ਰੋਜ਼ ਕਿਤੇ ਨਾ ਕਿਸੇ ਨਾ ਕਿਸੇ ਜ਼ਿਲ੍ਹੇ ਜਾਣਾ ਹੁੰਦਾ ਰੋਜ਼ ਐਂ ਜਾ ਕੇ ਲੋਕਾਂ ਨੂੰ ਲਾਮਬੰਦ ਕਰਕੇ ਪ੍ਰਚਾਰ ਕਰਕੇ ਦੱਸਣਾ ਹੁੰਦਾ ਇਹ ਭਾਈ ਜਿਹੜਾ ਇਹ ਮਸਲਾ ਸਭ ਤੋਂ ਜ਼ਿਆਦਾ ਗੰਭੀਰ ਮਸਲਾ ਆਪਾਂ ਜ਼ਮੀਨਾਂ ਦੀ ਲੜਾਈ ਲੜੇ ਜਾ ਕੇ ਦਿੱਲੀ 13 ਮਹੀਨੇ ਬੈਠੇ ਜੇ ਪਾਣੀ ਸਾਡੇ ਜਰੀਲੇ ਹੋ ਗਏ ਪਾਣੀ ਨਾਲ ਅਸੀਂ ਮਰਨ ਲੱਗੇ ਹੁਣ ਇਹ ਮਜਦੀ ਰਿਪੋਰਟ ਕੀ ਕਹਿੰਦੀ ਐ ਉਹ ਕਹਿੰਦੇ ਸੋਡੇ ਆਉਣ ਵਾਲੇ ਸਮੇਂ 'ਚ ਬੱਚੇ ਪੈਦਾ ਹੁਣ ਮੜ ਜਾਣੇ ਘਰ ਘਰ ਕੈਂਸਲ ਬਣ ਗਿਆ ਤਾਂ ਪਜਾਮਾ ਕਿੱਧਰ ਨੂੰ ਸਾਡੀਆਂ ਨਸਲਾਂ ਹੀ ਖਤਮ ਹੋ ਗਈਆਂ ਕਿਹੜੀਆਂ ਜ਼ਮੀਨਾਂ ਕਿਹਨੇ ਸਾਹਮਣਾ ਜੇ ਕੋ ਘਰਾਂ ਦੇ ਵਿੱਚ ਸਾਡੀਆਂ ਨਸਲਾਂ ਹੀ ਪੈਦਾ ਹੋਈਆਂ ਤਾਂ ਜ਼ਮੀਨਾਂ ਧਰਤੀ ਸਾਹਮਣੀ ਕਿਹਨੇ ਐ ਸੋਇਸ ਕਰਕੇ ਇਹਨੂੰ ਰੋਕਣ ਦੀ ਲੋੜ ਆ ਦੂਜੀ ਇੱਕ ਇੱਥੇ ਸਵਾਲ ਉਸ ਨੌਜਵਾਨ ਨੇ ਵਧੀਆ ਠਾਇਆ ਜਿਹੜੀ ਇੱਕ ਮਾਲਵਾ ਲਹਿਰ ਕੱਢ ਰਹੀ ਆ ਸਰਕਾਰ ਸਵਾਗਤ ਕਰਦੇ ਆ ਨਹਿਰਾਂ ਤਾਂ ਮੈਨੂੰ ਲੱਗਦਾ ਉਹ 47 ਤੋਂ ਬਾਅਦ ਮੈਨੂੰ ਤੁਹਾਡੀ ਕੋ ਲੱਗਦੀ ਕੋ ਨਿਕਲੀ ਹੋਣੀ ਐ ਬਣੀਆਂ ਨਹਿਰਾਂ ਇੱਕ 700 ਕਿਊਸਕ ਦੀ ਨਹਿਰ ਕੱਢ ਰਹੇ ਆ ਉਧਰੇ ਪਾਸੇ ਜਿਹੜੇ ਆ ਨਹਿਰਾਂ ਦੇ ਪਰਲੇ ਪਾਸੇ ਜਿਹੜੇ ਲਿਫਟ ਪੰਪ ਆ ਸੋਡੇ ਜਿਹੜੇ ਇਹਨਾਂ ਨਹਿਰਾਂ ਤੋਂ ਪਰਲੇ ਪਾਸੇ ਵਾਲੇ ਪਿੰਡ ਨੇ ਉਹ ਲਿਫਟ ਪੰਪ ਰਾਹੀਂ ਪਾਣੀ ਚੱਕ ਕੇ ਤੁਸੀਂ ਵਰਤ ਜਾਇਆ ਇਹ ਲਿਫਟ ਪੰਪ ਵੀ ਬਟਾਉਣ ਨੂੰ ਫਿਰਦੇ ਨੂੰ ਸਾਨੂੰ ਨਹਿਰ ਦੇ ਰਹੇ ਹੁਣੇ بڑا ਅਹਿਮ ਸਵਾਲ ਆ ਪਹਿਲੀ ਗੱਲ ਤਾਂ 700 ਕਿਊਸ ਕਿਹ ਹੈ ਕੁਝ ਵੀ ਨਹੀਂ ਆ ਜਿਹੜੀ ਰਾਜਸਥਾਨ ਨੂੰ ਜਾਂਦੀ ਆ ਨਾ ਇਹਦੇ ਵਿੱਚ 12.5 ਹਜ਼ਾਰ 13 ਹਜ਼ਾਰ ਕਿਊਸ ਦੇ ਬਟਾਣੀ ਜਾਂਦਾ 700 ਨੂੰ ਹੁਣ ਤੁਸੀਂ ਬੰਦੋ ਕਰ ਲਓ ਕਿੰਨੀਆਂ ਨਹਿਰਾਂ ਬਣ ਗਈਆਂ 13000 ਕੁਸਕ ਪੁੱਟ ਦੀਆਂ 7700 ਕੁਸਕ ਦੀਆਂ ਆਪਾਂ ਨਹਿਰਾਂ ਬਣਾਗੇ ਇਹ ਕਿੰਨੀਆਂ ਨਹਿਰਾਂ ਬਣ ਜਾਣਗੀਆਂ ਇੱਕ ਨਹਿਰ ਤਾਂ ਨਹੀਂ ਕੁਛ ਵੀ ਨਹੀਂ ਉਹ ਤਾਂ ਕੱਲਾ ਲੋਕਾਂ ਦੀਆਂ ਅੱਖਾਂ ਪੂਜ ਰਾਇ ਮੈਂ ਨਹਿਰ ਕੱਢਦੀ ਦੂਜਾ ਉਹ ਨਹਿਰ ਦਾ ਨੁਕਸਾਨ ਕੀ ਹੋਣਾ ਹੈ ਸੋਚਣ ਵਾਲੀ ਗੱਲ ਆ ਜਿਸ ਤਰ੍ਹਾਂ ਨੌਜਵਾਨ ਨੇ ਗੱਲ ਵਿੱਚ ਰੱਖਤੀ ਥੋੜੀ ਜੀ ਵਿਸਤਾਰ ਨਾਲ ਦੱਸੀ ਜਿੱਥੇ ਸਤਲੋਜ ਤੇ ਵਿਆਸ ਆ ਕੇ ਮਿਲਦੇ ਆ ਖੜੀਕੇ ਪੱਤਮ ਪਰਲੇ ਪਾਸਿਓਂ ਵਿਆਸ ਆ ਗਿਆ ਇਧਰੋਂ ਸਤਲੋਜ ਆ ਗਿਆ ਵਿਆਸ ਦਾ ਪਾਣੀ ਧੱਕਾ ਮਾਰਦਾ ਔਲੇ ਪਾਣੀ ਨੂੰ ਤੇ ਔਰਲਾ ਪਾਣੀ ਹੈ ਨਾ ਉਹ ਔਰਲਾ ਪਾਣੀ ਜੇ ਆਪਾਂ ਦੇਖਾਂਗੇ ਦੋਨੇ ਜ਼ਿਹਰਾ ਦੇ ਵਿੱਚ ਜਿਹੜੀ ਰਾਸਤਾਨ ਨੂੰ ਤੇ ਆਪਣੇ ਸਰਹੰਦ ਨਹਿਰ ਹੈ ਸਰਹੰਦ ਨਹਿਰ ਦੇ ਵਿੱਚ ਪਾਣੀ ਜ਼ਿਆਦਾ ਵਿਆਸ ਦਾ ਆਉਂਦਾ ਤੇ ਰਾਸਤਾਨ ਨੂੰ ਜਾਂਦੀ ਆ ਗੰਕ ਨਾਲ ਉਹਦੇ ਵਿੱਚ ਜ਼ਿਆਦਾ ਪਾਣੀ ਸਾਤ ਔਲੇ ਦਾ ਕਿਦਰਾਗਾ ਦਿਖਾਓ ਕਿਦਰਾਗਾ ਦਿਖਾਓ ਕਿਦਰਾਗਾ ਦਿਖਾਓ ਕਿਦਰਾਗਾ ਦੀ ਜ਼ਹਿਰ ਜਿਹੜੀ ਇਹਦੇ ਪਰਲੇ ਪਾਸੇ ਨਹਿਰ ਬਣੂਗੀ ਤੁਸੀਂ ਨਾ ਕਿ ਮੈਂ ਦੇਖੋ ਤੁਸੀਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਸੋ ਦੇਖ ਕੇ ਆਉਣ ਦੀ ਲੋੜ ਆ। ਅੱਜ ਦਾ ਸਾਰਾ ਮੋਟਰਸਾਈਕਲ ਤੇ ਜਾ ਕੇ ਵੀ ਘੁੰਮ ਕੇ ਦੇਖਿਆ ਉੱਥੋਂ ਦਰਿਆ ਦੇ ਨਾਲ-ਨਾਲ ਤੁਰ ਕੇ ਵੀ ਆਉਂਦਾ। ਮੈਂ ਮੇਰੇ ਪਿੰਡੋਂ ਚੱਲ ਕੇ ਬਹਿੰਡਿਓ ਚੱਲ ਕੇ ਰੋਪੜ ਤੱਕ ਗਿਆ। ਨਹਿਰੇ ਨਾਲ ਜਿਹੜੀ ਮੇਰੇ ਪਿੰਡ ਵਿੱਚ ਦੀ ਨਹਿਰ ਆਉਂਦੀ ਬਹਿੰਡੇ ਵਾਲੀ ਇਹ ਇੱਥੇ ਵੀ ਮੈਂ ਹਾਲਾਤ ਦੇਖੇ ਇਹ ਵੀ ਬਹੁਤ ਮਾੜੇ ਹਾਲਾਤ। ਖਾ ਜਾਂ ਮਤਲਬ ਕਿ ਸੈਂਕੜੇ ਥਾਮਾਂ ਤੋਂ ਇੱਕ ਥਾਮ ਨਹੀਂ ਸੈਂਕੜੇ ਥਾਮਾਂ ਤੋਂ ਲੋਕਾਂ ਦੇ ਸ਼ਹਿਰਾਂ ਦਾ ਸੀਵਰੇਜ ਦਾ ਪਾਣੀ ਪਿੰਡਾਂ ਦਾ ਗੋਹਾ ਮੂਤ ਬਹੁਤ ਪਸੰਦ ਹੈ ਜੀ ਇੱਕ ਇੱਕ ਨਹੀਂ ਵੀ ਕੱਲਾ ਫਤਲੋਈ ਸਾਨੂੰ ਮਾਰ ਰਿਹਾ ਜਾਂ ਬੁੱਢਾ ਦਰਿਆ ਹੀ ਮਾਰ ਰਿਹਾ ਸਾਡੀਆਂ ਸਾਰੀਆਂ ਨਹਿਰਾਂ ਨਦੀਆਂ ਦੇ ਹਾਲ ਇਹੀ ਹੈ ਸੂਜ ਦਾ ਪਾਣੀ ਆਉਂਦਾ ਨਾਲ ਨਾਲ ਹੀ ਤੁਰਿਆ ਆਉਂਦਾ ਹੈ ਬੁੱਢੇ ਦਰਿਆ ਦਾ ਉਹੀ ਪਾਣੀ ਉਹ ਸਾਰਾ ਨਹਿਰ ਚਾਉਣਾ ਜਿਹੜੀ ਨਹਿਰیں ਬਣਾਉਣ ਨੂੰ ਖਰਦੇ 10 ਕਿੰਨੇ ਪੱਟੇ ਜਾਣਗੇ ਬਹੁਤ ਛੋਣਾ ਸਾਨੂੰ ਸਵਾਗਤ ਕਰਨਾ ਚਾਹੀਦਾ ਵੀ ਨਹਿਰਾਂ ਕੱਢੋ ਅਸੀਂ ਹੱਕ ਚਾਹੇ ਨਾ ਨਾਂ ਪੰਜਾਬ ਚ ਕੱਢਣੀਆਂ ਚਾਹੀਆਂ ਸਾਡਾ ਪਾਣੀ ਦਾ ਪੱਤਰ ਹੀਠੋਂ ਦਿਨੋਂ ਦਿਨ ਖਤਮ ਹੁੰਦਾ ਤੁਰਿਆ ਨਾ ਥੱਲੇ ਹੁੰਦਾ ਤੁਰਿਆ ਨਾ ਪਾਣੀ ਆਪਾਂ ਮਕਾਕ ਕੇ ਤੇ ਆਪਾਂ ਬੰਜਰ ਹੋਣ ਵੱਲ ਵਧ ਰਹੇ ਹਾਂ ਸੋ ਸਵਾਲ ਮੈਂ ਪਹਿਲਾਂ ਵੀ ਤੁਹਾਡੇ ਕੋਲ ਆਇਆ ਸੀ ਅੱਜ ਤੋਂ ਸਾਲ 2 ਸਾਲ ਪਹਿਲਾਂ ਵੀ ਇਹਨਾਂ ਪਿੰਡਾਂ ਦੇ ਵਿੱਚ ਮੈਂ ਥਾਂਦੇ ਵਾਲੇ ਪਿੰਡ ਵੀ ਗਿਆ ਸੀ ਜੇ ਜੋ ਮੁੰਡੇ ਨੂੰ ਪਤਾ ਹੋਵੇ ਮੈਂ ਗਿਆ ਸੀ ਭਾਈ ਰਵੀ ਦੀ ਘੋਟ ਤੇ ਗਿਆ ਸੀ ਪਰ ਨੇ ਮੈਂ ਨਹਿਰਖਣ ਮਸਲੇ 'ਚ ਵੀ ਆਇਆ ਸੀ ਮੈਂ ਬਰੀਵਾਲ ਪਿੰਡਾਂ 'ਚ ਵੀ ਗਿਆ ਮੈਂ ਹੋਰ ਬਹੁਤ ਪਿੰਡਾਂ 'ਚ ਗਿਆ ਇੱਥੇ ਥੋੜੇ ਏ ਰਗਾ ਲੋਕ ਮੇਰੇ ਮਗਰ ਪੜਨੇ ਸ਼ੁਰੂ ਹੋ ਗਏ ਸੀ ਰੋਲਾ ਪਿਆ ਸੀ ਉਹ ਕਹਿੰਦੇ ਦੀ ਲਫਾਫਾ ਮੈਂ ਕਹਾਂ ਲਫਾਫਾ ਨਾ ਪਹਿਨ ਦਿਓ ਮੈਂ 1.5 ਸਾਲ ਪਹਿਲਾਂ ਆ ਥੋੜੇ ਸਾਰੇ ਪਿੰਡ ਮੁਕਸਰ ਦੇ ਫਰੋਇਦਪੁਰ ਦੇ ਫਰੀਦਕੋਟ ਦੇ ਮੋਗੇ ਦੇ ਪਿੰਡਾਂ 'ਚ ਗਿਆ ਮੈਂ ਅਸੀਂ 2 ਮਹੀਨੇ ਦਲੇਰ ਸਿੰਘ ਨੋਟ ਬੈਠਾ ਕਰ ਨਾਲ ਭਾਈ ਅਜੀਪਾਲ ਬਰਾੜ ਵਰਗੇ ਉੱਥੇ 2 ਮਹੀਨੇ ਅਸੀਂ ਘੱਲ ਖੁਰਦੇ ਨਹਿਰਾਂ ਤੇ ਬੈਠੇ ਰਹੇ ਮੋਰਚਾ ਲਾ ਕੇ ਵੀ ਨਹਿਰ ਅਸੀਂ ਪੱਕੀ ਨਹੀਂ ਹੋਣ ਤੱਕ ਅਸੀਂ ਲਫਾਫਾ ਨਹੀਂ ਪਹਿਨਿਆ ਛੋੜਿਆ ਲੋਕਾਂ ਨੇ ਮੇਰੀ ਸੁਣੀ ਨਹੀਂ ਸੋਡੇ ਤੋਂ ਲੈ ਕੇ ਸਾਰਾ ਲਖਾਫਾ ਪੈ ਗਿਆ ਮਚਾਕੀ ਮਲ ਸਿੰਘ ਵਾਲਾ ਪਿੰਡ ਹੈ ਫਰੀਦਕੋਟ ਕੋਲੇ ਜਿੱਥੇ ਝਾੜ ਪੈਂਦੀ ਜਣਾ ਝਾੜ ਦਉ ਉੱਥੋਂ ਤੱਕ ਪੈ ਗਿਆ ਉੱਥੋਂ ਅੱਗੇ ਲੋਕਾਂ ਨੂੰ ਇਕੱਠੇ ਕਰ ਲਿਆ ਉੱਥੋਂ ਅੱਗੇ 75 ਕਿਲੋ ਮੀਟਰ ਹਰੀਗੇ ਪਾਚਣਾ ਉੱਥੋਂ ਤੱਕ ਅਸੀਂ ਲਖਾਫਾ ਨਹੀਂ ਪੈਣ ਉਹ ਸੋਨੂੰ ਮੈਂ ਬਹੁਤ ਪਟਿਆ ਉਦੋਂ ਆ ਕੇ ਮੇਰੇ ਲੋਕ ਗਲ ਪੈਣ ਲਾ ਕੇ ਮੈਨੂੰ ਕਹਿੰਦੇ ਸਾਡੇ ਸੇਵ ਨੇ ਮਾਰਦਾ ਤੂੰ ਨਵੇਂ ਪੰਗੇ ਖੜੇ ਕਰਦਾ ਮਗਾ ਸੇਮ ਦਾ ਸਬੰਧ ਨਹਿਰਾਂ ਨਾਲ ਨਹੀਂ ਰਾਜਸਥਾਨ ਦੇ ਟਿੱਬਿਆਂ 'ਚ ਵੀ ਸੇਮ ਆਈ ਫਿਰਦੀ ਹੈ ਨਹਿਰਾਂ ਦੇ ਨੇੜੇ-ਤੇੜੇ ਵੀ ਹੈ ਨਹੀਂ ਉੱਥੇ ਉੱਥੇ ਕਿਵੇਂ ਆ ਸੇਮ ਤਾਂ ਪਾਣੀ ਤੁਰੇ ਹੀ ਫਰਦਾ ਚਾਲ ਚੱਲ ਹੁਣ ਜਿੱਥੇ ਤੁਸੀਂ ਦੇਖ ਲਓ ਤੁਹਾਡੇ ਲਫਾਫਾ ਪਿਆ ਹੋਣਾ ਥੱਲੇ ਪਾਣੀ ਮੜਾ ਹੈ ਖਾਰਾ ਪਾਣੀ ਸੀ ਲੂਣਾ ਪਾਣੀ ਸੀ ਉਹ ਸਾਰਾ ਪਾਣੀ ਤਹਾਂ ਆ ਗਿਆ ਨਹਿਰ ਵਾਲਾ ਪਾਣੀ ਲਫਾਫਾ ਪੈਣ ਕਰਕੇ ਕੋਈ ਇੱਕ ਵੀ ਬੂੰਦ ਪਾਣੀ ਥੱਲੇ ਉਹ ਪਾਣੀ ਥੋੜੇ ਮਾਰੇ ਹੋਗੇ ਇੱਥੇ ਆਪਾਂ ਦੇਖ ਲਓ ਕਿ ਮੋਂ ਲੋਈ ਪਿੱਠਿਆਂ ਸੀ ਆ ਕੇ ਲੋਕਾਂ ਪਰ ਨਹੀਂ ਲੋਕਾਂ ਨੇ ਮੇਰੀ ਗੱਦੀ ਨਹੀਂ ਸੁਣੀ ਹੁਣ 1.5 ਸਾਲ ਬਾਅਦ 2 ਸਾਲ ਬਾਅਦ ਮੈਂ ਫੇਰ ਆਇਆ ਮੈਂ ਤਾਂ ਪਾਣੀ ਨਹੀਂ ਪੀਂਦਾ ਮੇਰਾ ਪ੍ਰਿੰਟ ਤਾਂ ਰੋਪੜ ਨਾਲ ਖਨਹ ਦਾ ਪਾਣੀ ਪੀਂਦਾ ਸਤਲੋ ਤੋਂ ਸਾਡੇ ਤਾਂ ਪਾਣੀ ਜਾਂਦਾ ਮੇਰਾ ਕੀ ਲਾਲ ਜਾਂ ਮੈਂ ਕਿਉਂ ਆਇਆ ਜਾਂ ਮੈਂ ਉਦੋਂ ਕਿਉਂ ਉਤਰਿਆ ਸਭ ਮੇਰੀ ਇੱਕ ਸੋਚ ਆ ਮੇਰਾ ਇੱਕ ਲਾਲ ਚੇਜ਼ ਆ ਕਿ ਜੇ ਪੰਜਾਬ ਜਾਉਂਦਾ ਰਹੂਗਾ ਜੇ ਧਰਤੀ ਜਾਂਦੀ ਰਹੂਗੀ ਪਾਣੀ ਜਾਂਦੇ ਰਹਿਣਗੇ ਤੇ ਸੱਭਾ ਤਾਂ ਜਾਂਦੀ ਰਹੂਗੀ ਗੋਲ ਵੀ ਜਾਂਦੀ ਰਹੂਗੀ ਤਾਂ ਹੀ ਮੈਂ ਜਾਣਾ ਜੇ ਸਾਰਾ ਕੁਝ ਮਰ ਗਿਆ ਮੇਰਾ ਆਲਾ-ਦਾਲ ਮਰ ਗਿਆ ਮੇਰਾ ਸਮਾਜ ਮਰ ਗਿਆ ਮੇਰੀ ਕੌਮ ਮਰ ਗਈ ਮੈਂ ਕੀ ਨਹੀਂ ਹੋਂਗਾ ਸੋ ਇਹ ਸਵਾਲ ਸਾਡੇ ਹਰ ਬੰਤੇ ਦੇ ਦਿਮਾਗ 'ਚ ਹੋਣਾ ਚਾਹੀਦਾ ਕਿ ਨਹੀਂ ਯਾਰ ਜੇ ਮੇਰਾ ਸਮਾਜ ਮੇਰੀ ਕੌਮ ਮੇਰਾ ਪੰਜਾਬ ਮੇਰੀ ਧਰਤੀ ਮੇਰੀ ਬੋਧੀ ਮੇਰੇ ਪਾਣੀ ਜਿਉਂਦੇ ਰਹਿਣਗੇ ਤਾਂ ਹੀ ਨਾ ਜਿਉਦਾ ਰਹੂੰਗਾ ਤਾਂ ਮੇਰੀਆਂ ਕੀੜੀਆਂ ਆਉਣ ਵਾਲੀਆਂ ਦਾ ਨਸਲਾ ਇੱਥੇ ਜਿਉਂ ਨਹੀਂ ਹੋਣਾ ਇਸ ਕਰਕੇ ਬਹੁਤ ਗੰਭੀਰ ਮਸਲਾ ਆਪਾਂ 15 ਅਗਸਤ ਨੂੰ ਵੱਡਾ ਮਾਰਚ ਰੱਖਿਆ ਉਧਰ ਆਨੇ ਦੇ ਵਿੱਚ ਤੇ 15 ਸਤੰਬਰ ਤੱਕ ਆਪਾਂ ਸਰਕਾਰ ਨੂੰ ਕਿਹਾ ਹੀ ਭਾਈ ਜਾਂਦਾ ਹੱਲ ਕਰ ਦਿਓ ਤੇ ਨਹੀਂ ਅਸੀਂ ਇਹਦਾ ਬੰਨ ਮਾਰ ਚਾਪਾ ਬਣੇ ਵੱਡੇ ਪੰਦਰ ਤੇ ਕਰਨਾ ਹਜ਼ਾਰਾਂ ਦੀ ਗਿਣਤੀ ਚ ਕਰ ਤੇ ਉਦੋਂ ਸੋਡੀ ਜ਼ਿੰਮੇਵਾਰੀ ਹੋਣੀ ਕਿ ਤੁਸੀਂ ਮੁਕਸਰ ਦੇ ਵਿੱਚੋਂ ਕਿੰਨੇ ਇੱਕ ਬੰਦੇ ਸਾਡੀਆਂ ਮਾਈਆਂ ਵੀ ਨਾਲ ਗਿੱਬੀਆਂ ਵੀ ਆਉਣ ਨੌਜਵਾਨ ਵੀ ਆਉਣ ਬਜ਼ੁਰਗ ਵੀ ਆਉਣ ਬੱਚੇ ਵੀ ਆਉਣ ਇਹ ਮਸਲਾ ਸਾਰਿਆਂ ਦਾ ਨਾ ਮੀਰੀ ਦਾ ਨਾ ਗਰੀਬੀ ਦਾ ਨਾ ਸ਼ਹਿਰੀਆਂ ਦਾ ਪਿੰਡੂ ਆ ਪਾਣੀ ਦਾ ਇੱਕ ਨੂੰ ਲੋੜ ਹੈ ਚਾਹ ਹਿੰਦੂ ਆ ਚਾਹ ਸਿੱਖ ਆ ਚਾਹ ਮੁਸਲਮਾਨਾਂ ਤੇ ਪਾਣੀ ਸਾਰਿਆਂ ਦਾ ਸਾਂਝਾ ਹੈ ਫਿਰ ਅਸਕਰ ਕਰੇ ਪੀ ਲਾ ਵੀ ਉਸ ਦਿਨ 15 ਅਗਸਤ ਨੂੰ ਇੱਥੋਂ ਤੀਜੇ ਬੱਸਾਂ ਕਰਾਇਓ ਚਾਹੇ ਗੱਦੀ ਨਾਲੇ ਕੀ ਆਇਓ ਆਪਾਂ ਇੱਥੇ ਅੱਜ ਤੁਸੀਂ ਨਾਮ ਵੀ ਲਿਖਾਉਣੇ ਟੀ ਬਣਾ ਲਿਓ ਆਪਣਾ ਨਾਮ ਪਿੰਡ ਦਾ ਨੋ ਤੇ ਨੰਬਰ ਲਿਖਾ ਕੇ ਜਾਓ ਇੱਕ ਵਟਸਐਪ ਗਰੁੱਪ ਬਣਾਵਾਂਗੇ ਉਹ ਜਿਹੜੀ ਵੀ ਜਾਣਕਾਰੀ ਉਸ ਦਿਨ ਪਹੁੰਚਦੀ ਰਹੂਗੀ ਨਾਲ ਦੀ ਨਾਲ ਤੇ ਤੁਸੀਂ ਉਹ ਪਿੰਨਾਂ ਦੇ ਲਾਂਬੰਦੀ ਸ਼ੁਰੂ ਕਰਨੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਪਿੰਡ ਜਿਵੇਂ ਤੁਸੀਂ ਦੱਸਿਆ ਕਿ ਜਿਹੜੇ ਪਿੰਡ ਜ਼ਿਆਦਾ ਪੀਂਦੇ ਨੇ ਦੇਖੋ ਵਾਟਰ ਵਾਸਤਾ ਮੁਕਸਰ ਜਾਂ ਆ ਜਲੇਆਂ ਦੇ ਪਿੰਡਾਂ ਦੇ ਵਾਟਰ ਵਾਸ ਇਹ ਨਹਿਰਤੀ ਆ ਇਹ ਪਾਣੀ ਜਿਹੜਾ ਤੁਸੀਂ ਇਹੀ ਪੀਦੇ ਆ ਆਪਾਂ ਜਿੱਥੇ ਖੜੇ ਆ ਜਿੱਥੇ ਆਪਾਂ ਬੈਠੇ ਆ ਭਾਈ ਮਹਾ ਸਿੰਘ ਹਾਲ ਦੇ ਵਿੱਚ ਗੁਰੂ ਘਰ ਆਪਾਂ ਬੈਠੇ ਆ ਇਸ ਗੁਰੂ ਘਰ ਦਾ ਲੰਗਰ ਉਸ ਪਾਣੀ ਤਿਆਰ ਹੁੰਦਾ ਸੋ ਇਸ ਕਰਕੇ ਸਾਨੂੰ ਬੇਨਤੀ ਆ ਕਿ ਆਪਾਂ ਅਸੀਂ ਤਿਆਰ ਆ ਅਸੀਂ ਤੁਹਾਡੇ ਕੋਲੇ ਆਉਣ ਲਈ ਸਾਡੀ ਸਮੁੱਚੀ ਟੀਮ ਸੈਕਟਰ ਫੂਟ ਫੈਡਰੇਸ਼ਨ ਤੋਂ ਭਾਦਰੇ ਸਿੰਘ ਦੋੜ ਸਾਡੇ ਨਾਲ ਆਏ ਆ ਹੰਪੋਜ ਮਾਨ ਜੀ ਸਾਡੀ ਟੀਮ ਦਾ ਹਿੱਸਾ ਨੇ ਮੱਤੇ ਵਾਲਾ ਜੰਗਲ ਬਚਾਓ ਕਮੇਟੀ ਉਹ ਸਾਰਾ ਸਾਡੀ ਟੀਮ ਦਾ ਹਿੱਸਾ ਨੇ ਅਸੀਂ ਇੱਕ ਬਣਾ ਕੇ ਧਿਰ ਬਣਾ ਕੇ ਤੁਰੇ ਆ ਅਸੀਂ ਇਕੱਲੇ ਨਹੀਂ ਇਹ ਲੜ ਸਕਦੇ ਕਈ ਕਲਾਕਾਰ ਵੀ ਆਏ ਨੇ ਕਈ ਬੁੱਧੀਜੀਵੀ ਵੀ ਆਏ ਨੇ ਕਈ ਲਿਖਾਰੀ ਵੀ ਆਏ ਨੇ ਕਿ ਪੱਤਰਕਾਰ ਵੀ ਆਏ ਨੇ ਏਡੀ ਦੇ ਡਿਪਟੀ ਡਾਇਰੈਕਟਰ ਰਹੇ ਨੇ ਨਰਿੰਦਰ ਸਿੰਘ ਜੀ ਕੱਲ ਉਹ ਵੀ ਉੱਥੇ ਪਹੁੰਚੇ ਸੀਗੇ ਸਿਰ ਮਸਲਾ ਸਾਰਿਆਂ ਦਾ ਤੇ ਬੰਨ ਤਾਂ ਬੱਜੂਗਾ ਜਿਸ ਸੋਚਾ ਪੰਜਾਬ ਉੱਠ ਕੇ ਉੱਥੇ ਪਹੁੰਚੂਗਾ ਜਾਂ ਬਸ ਸੋਚਾਂਗੇ 500 700 ਬੰਦਾ ਉੱਠ ਕੇ ਦੋੰਦਾਂ ਨੇ 5-4000 500 ਲਾ ਦੇਣਾ ਇਲਾ ਹਰ ਦਵਾਰਾ ਉੱਠਣੀ ਨਹੀਂ ਜੇ ਇੱਕ ਵਾਰੀ ਇਹਨਾਂ ਨੇ ਦੱਬ ਲਈ ਲੰਮੇ ਸਮੇਂ ਬਾਅਦ ਲੋਕਾਂ ਨੂੰ ਲੱਗਣ ਲੱਗਿਆ ਜਦੋਂ ਅਸਲ ਦੇ ਵਿੱਚ ਆਪਾਂ ਉਦੋਂ ਹੁੰਦੇ ਲੋ ਮਰਨ ਲੱਗਦੇ ਆ ਜਦੋਂ ਹੁਣ ਤਾਂ ਗੱਲ ਤੇ ਆ ਗਈ ਗੱਲ ਆਪਣੇ ਠੰਡੀ ਸਾਹ ਆਏ ਪਏ ਆ ਆ ਦੇਖ ਲਓ ਸਾਲ ਸਾਲ ਦੇ ਜਵਾਕਾਂ ਨੂੰ ਕੈਂਸਰ ਤੁਸੀਂ ਤਾਂ ਬਾਗਨੇ ਗੱਲ ਕੀਤੀ ਸੀ ਕਿ ਅਸੀਂ ਤਿੰਨ ਪੀੜੀਆਂ ਨਰਮਨ ਸਿੰਘ ਨੇ ਕੀਤੀ ਸ਼ਾਇਦ ਕਿ ਜੇ ਦਾਦਾ ਮਰ ਗਿਆ ਪਿਓ ਮਰ ਗਿਆ ਕਿ ਨਸਲ ਤਾਂ ਚੱਲੂ ਜੇਗਾ ਦਾਦਰਾ ਪੋਤੇ ਹੀ ਖਤਮ ਹੋਗਾ ਜਾਂ ਦਾਦਰਾ ਪੋਤਾ ਜੰਮੇ ਨਾ ਤੇ ਕਹਾਣੀਆਂ ਆਪੇ ਖਤਮ ਹੋਣਗੀਆਂ ਸਪੈਸ਼ਲੀ ਬੇਨਤੀ ਆ ਮੈਂ ਤੁਹਾਨੂੰ ਸਾਰਿਆਂ ਨੂੰ ਜੇ 15 ਅਗਸਤ ਨੂੰ ਆਪਾਂ ਆਪਣੀ ਤਨੋਂ ਮਨੁਸਬਤ ਨੂੰ ਇੱਕ ਇਹਦਾ ਇੱਕ ਬੰਦੇ ਦਾ ਕੰਮ ਨਹੀਂ ਹੈ ਵੀ ਉਹ ਕੋਈ ਆ ਬੰਦਾ ਕਿ ਲੱਗਿਆ ਹੁਣ ਇਹ ਬੰਦਾ ਤੁਰੂ ਦਾ ਇਹ ਦੱਸੂਗਾ ਇਹ ਸੱਦੂ ਦਾ ਨਹੀਂ ਤੁਸੀਂ ਆਪਣੇ ਆਪ ਹੀ ਸੋਚ ਲੈਣਾ ਵੀ ਨਹੀਂ ਯਾਰ ਭਾਈ ਜੀ ਬੈਠੇ ਨੇ ਗੁਰਮੁਖਾਨ ਸਿੰਘ ਜੀ ਹਾਂਜੀ ਹਾਂ ਇਹਨਾਂ ਨੇ ਬਹੁਤ ਸੋਹਣਾ ਪ੍ਰਾਪਦਾ ਮੈਂ ਇਨਾਂ ਦਾ ਵੀ ਇਸ ਦਿਨੋਂ ਧੰਨਵਾਦ ਕਰਦਾ ਅਰੋਖਾ ਦੀ ਬੜੀ ਲੋੜ ਐ ਹੱਥਾਂ ਰੁੱਖਾ ਲਈ ਵੀ ਲੜ ਰਹੇ ਆਂ ਕਾਲੀਆਂ ਪੱਟੀਆਂ ਸਾਡੇ ਪਿੰਡਾਂ ਦੇ ਕੋਲੇ ਲੜ ਕੇ ਜੂਝ ਕੇ ਦਾਦਨ ਅਖੀਰ ਦੇ ਉੱਤੇ ਇਥੋਂ ਤੱਕ ਕਿ ਆ ਵੀ ਮੈਂ ਟਾਲੇ ਦਾ ਰੱਖ ਕੇ ਹਾਈਵੇ ਜਾਮ ਕਰੂੰ ਫਿਰ ਪਰਚਾ ਕਰਾਇਆ ਚੋਰੀ ਬੋੜਵਰਤ ਤੱਕ ਕਿਸੇ ਨੇ ਫੱਪੜੇ ਪਿੰਡ ਖੱਤ 'ਚ ਖੜਾਈ 10-15 ਸਾਲ ਪੁਰਾਣਾ ਬੋੜਵਰਤ ਤੱਕ ਕਿਸੇ ਉਹ ਜੂ ਲਾਈ ਲੜ ਰਹੇ ਆਂ ਬੀਸੀ ਕਹਾਂ ਤੋੜ ਦਿੰਦਾ ਐਸਐਸਪੀ ਕੋਲ ਐਸਐਸਪੀ ਕਹਾਂ ਤੋੜ ਦਿੰਦਾ ਐ ਤੋਰੀ ਜਾਂਦੇ ਅਰਜੀਆਂ ਜੀਆਂ ਸੋ ਇਹ ਲੜਾਈ ਸਾਨੂੰ ਰੁੱਖਾਂ ਦੀ ਵੀ ਲੜਨੀ ਪਈ ਸੋ ਅਸੀਂ ਇਸ ਕਰਕੇ ਅੱਜ ਬਿਮਾਰੀਆਂ ਦਾ ਵੀ ਸ਼ਿਕਾਰ ਆ ਚਾਹ ਪਾਣੀ ਦੇ ਨਾਲ ਸਾਨੂੰ ਬਿਮਾਰੀਆਂ ਲੱਗ ਰਹੀਆਂ ਨੇ ਚਾਹੇ ਸਾਡੀ ਹਵਾ ਪ੍ਰੀਥ ਹੋ ਗਈ ਤੇ ਇਹਦੇ ਜ਼ਿੰਮੇਵਾਰ ਕੌਣ ਲੋਕ ਨੇ ਇਹ ਸਾਰੇ ਉਹੀ ਫੈਕਟਰੀਆਂ ਵਾਲੇ ਵੀ ਹੈਗੇ ਆ ਤੇ ਇੱਕ ਜਮੇ ਗੱਲ ਉਸ ਨੌਜਵਾਨ ਨੇ ਕੀਤੀ ਸੀ ਅਸੀਂ ਵੀ ਜ਼ਿੰਮੇਵਾਰ ਆ ਅਸੀਂ ਜ਼ਿੰਮੇਵਾਰ ਕਿਵੇਂ ਆ ਬਹੁਤ ਬੰਦੇ ਆ ਜਿਹੜੇ ਆਪਣੇ ਘਰਾਂ ਦਾ ਜਿਹੜਾ ਗੰਗਾ ਮੰਗਾ ਪਾਣੀ ਉਥਲੇ ਪੂਰ ਕਰਕੇ ਪਾ ਦਿੰਦੇ ਆ ਉਹ ਪੱਤਣ ਸਿੱਧੇ ਪਾਈ ਜਾਂਦੇ ਆ ਉਸੇ ਪੱਤਰ ਜੋ ਅਸੀਂ ਪਾਣੀ ਦਿੰਦੇ ਸੋ ਇਸ ਕਰਕੇ ਸਾਨੂੰ ਸ਼ੁਰੂਆਤ ਬਿਲਕੁਲ ਇਹ ਗੱਲ ਆਪਣੇ ਘਰ ਤੋਂ ਗੱਲ ਕਰਨੀ ਚਾਹੀਦੀ ਹੈ ਕਿ ਅਸੀਂ ਫालतू ਪਾਣੀ ਪਰਵਾਹ ਨਾ ਕਰੀਏ ਪਾਣੀ ਨਾ ਡੋਲ ਗਏ ਅਸੀਂ ਬੂੰਦ ਬੂੰਦ ਪਾਣੀ ਨੂੰ ਬਚਾਈਏ ਕਿਉਂਕਿ ਬੂੰਦ ਬੂੰਦ ਪਾਣੀ ਸਾਡੇ ਜੀਵਨ ਦੀ ਸਹਾਈ ਆ ਕਿ ਪਾਣੀ ਆ ਤਾਂ ਜੀਵਨ ਆ ਕਿਸੇ ਵੀ ਸ੍ਰਿਸ਼ਟੀ ਦਾ ਜਿਹੜਾ ਮੂਲ ਆ ਉਹ ਧੁਰਾ ਹੈ ਉਹ ਪਾਣੀ ਹੈ ਪਾਣੀ ਤੋਂ ਬਿਨਾ ਕੁਝ ਨਹੀਂ ਸੋ ਹੁਣ ਆਪਾਂ ਬੈਠਾਂਗੇ 10 ਮਿੰਟ ਲਾਵਾਂਗੇ ਜਾਓ ਉਹਨਾਂ ਭੱਜੇ ਉਹਨਾਂ ਤੇ ਆਪਣੇ ਜਿਹੜਾ ਗਾਉਂ ਤੋਂ ਫੂਕਰੇ ਨੇ ਤੇ ਸਾਰੇ ਕਮੇਟੀਆਂ ਲਾ ਲਓ ਪਰ ਜਾਓ ਘਰਾਂ ਦੇ ਦੋਸਤਾਂ ਨਾਲ ਸਾਰੇ ਪੰਡਾ ਰੁੱਖਾਂ ਲਾਉਣ ਨਾਲ ਰੁੱਖ ਲਾਉਣ ਨਾਲ ਚੰਗੀ ਗੱਲ ਆ ਪਰ ਮੈਂ ਇਹ ਗੱਲ ਕਹਿਣੀ ਜਨਾ ਸਾਡੇ ਨਾਲ ਇੱਕ ਅਸੀਂ ਆਪਾਂ ਅੱਜ ਕੱਲ ਖਾਵੇ ਦੀ ਜ਼ਿੰਦਗੀ ਬਹੁਤ ਆ ਸਾਡੀ ਵੀ ਲੋਕਾਂ ਨੂੰ ਦਿਖਾਈਏ ਵੀ ਅਸੀਂ ਕੀ ਕਰ ਰਹੇ ਹਾਂ ਚੰਗੀ ਗੱਲ ਆ ਦਿਖਾਉਣਾ ਚਾਹੇ ਸੋਟ ਨਾਲ ਜੁੜਦੇ। ਪਰ ਆਪਾਂ ਰੁੱਖ ਲਾਤਾ ਦਿੰਨੇ ਆ। ਉਹਨੂੰ ਪਾਲਣਾ ਉਦੋਂ ਇੱਥੇ ਜਾਣਾ ਜੀ। ਇਸ ਤਰ੍ਹਾਂ ਮਾਈਨਾ ਨੇ ਸ਼ੁਰੂ ਕੀਤਾ ਕਰਦੇ ਵੀ ਆ ਨਾਲ ਉਹਦੇ ਆਲੇ-ਦਾਲੇ ਬਾੜ ਵੀ ਕਰਦੇ ਆ ਜਾਲੀ ਲਾਉਂਦੇ ਆ ਵੀ ਕੱਲ ਨੂੰ ਗਾਂ ਖਾ ਲਈ, ਮੱਛੀ ਖਾ ਲਈ, ਤੁਸ ਖਾ ਲਈ। ਉਹਨੂੰ ਪਾਣੀ ਵੀ ਪਾਉਣਾ ਚਾਹੀਦਾ, ਉਹਨੂੰ ਸੌਂਫ ਪੈਗੀ ਦਵਾਈ ਵੀ ਦੇਣੀ। ਬੜਾ ਪਾਣੀ ਪਾਏ ਕੱਢਣਾ ਵੀ ਪੈਣਾ। ਸੁਰਤੀਆਂ ਭੁਗਤਾਨ ਪਾੜਨੇ ਪੈਂਦੇ ਉਹਦੂ ਵੀ ਜਾ ਕੇ ਦੇਖਭਾਲ ਕਰਨੀ ਪੈਂਦੀ ਆ ਇਸ ਕਰਕੇ ਆਪਾਂ ਲਾਗੇ ਵੀ ਕਮੇਟੀਆਂ ਬਣਾ ਕੇ ਗੁਰੂ ਘਰਾਂ ਦੇ ਵਿੱਚੋਂ ਹਾਂਜੀ ਅੱਛਾ ਜੀ ਇੱਕ ਗੱਲ ਦੱਸਿਓ ਵੀ ਜਿਹੜਾ ਆਪਾਂ ਕੱਠ ਕਰਦਾ ਤੇ ਕੱਠ ਕਿਤੋਂ ਲੈ ਕੇ ਬੱਲ ਕੱਠ ਆਪਾਂ 15 ਅਗਸਤ ਦਾ ਅੱਜ ਟਾਈਮ ਪਿਆ ਆਪਣੇ ਕੋਲ ਅੱਜ ਹੋਊਗੀ 21 ਹਾਂਜੀ ਸਮਾ ਆਪਣੇ ਕੋਲ ਹੈਗਾ ਮੰਨ ਕੇ ਚੱਲੋ ਤੁਸੀਂ 22 ਦਿਨ ਪਏ ਆ ਉਹ ਆਪਾਂ ਹਲੇ ਤੈਅ ਕਰਨਾ ਵੀ ਆਪਾਂ ਕਿਹੜੀ ਜਗ੍ਹਾ ਕੱਠੇ ਹੋਣਾ ਅਸਲ ਦੇ ਵਿੱਚ ਲੁਧਿਆਣੇ ਦੇ ਵਿੱਚ ਆਪਾਂ ਸੋਚ ਰਹੇ ਹਾਂ ਵੀ ਸ੍ਰੀ ਗਰਤਾਰ ਸਿੰਘ ਸਰਾਬੇ ਦਾ ਬੁੱਤ ਹੈ ਉੱਥੋਂ ਲੈ ਕੇ ਸ੍ਰੀ ਭਜ ਸਿੰਘ ਤੇ ਰਾਜਗੁਰੂ ਸ੍ਰੀਮ ਦੇ ਬੁੱਤਾਂ ਤੱਕ ਆਪਣਾ ਮਾਰਸ਼ਾ ਸੋਚਿਆ ਵੀ ਉਹ 1.5-2 ਕਿਲੋਮੀਟਰ ਦਾ ਸਫ਼ਰ ਬਣ ਜਾਂਦਾ ਵੀ ਜ਼ਿਆਦਾ ਗਰਮੀ ਹੋਣ ਕਰਕੇ ਵਾੜਾ ਤੁਰੇ ਵੀ ਨਹੀਂ ਜਾਣਾ ਲੋਕਾਂ ਨੂੰ ਸਭ ਉਹ ਗੱਲਾਂ ਸਾਰੀਆਂ ਦੇਖ ਕੇ ਚੱਲਾਂਗੇ ਤੇ ਉਹ ਤੁਹਾਨੂੰ ਸਮੇਂ-ਸਮੇਂ ਤੇ ਭਾ ਜਾਣਕਾਰੀ ਦੇਵਾਂਗੇ ਇਸੇ ਕਰਕੇ ਆਪਾਂ ਗਰੁੱਪ ਸੋਡਾ ਬਣਾ ਰਹੇ ਹਾਂ ਜਿਹੜਾ ਗਰੁੱਪ ਸੋਡਾ ਬਣੂਗਾ WhatsApp ਗਰੁੱਪ ਉਹਦੇ ਵਿੱਚ ਸਾਰੀ ਜਾਣਕਾਰੀ ਸੋਡੇ ਕੋਲੇ ਪਹੁੰਚ ਜਾ ਕਰੂਗੀ ਹੁਣ ਆਪਾਂ ਇੱਥੇ ਬੈਠ ਕੇ ਜਿਹੜੇ ਮਣਿਆ ਜਿਹੜੇ ਦੇਖੋ ਕੰਮ ਛੱਡਣਾ ਪੈਂਦਾ ਕੰਮ ਦਾ ਆਪਾਂ ਨੂੰ ਫਿਰ ਇਹ ਤਾਂ ਨਹੀਂ ਹੈਗਾ ਵੀ ਅਸੀਂ ਦਾ ਨੂੰ ਕੰਮ ਹੋ ਗਿਆ ਅਸੀਂ ਇੰਦਰ ਬਾਹਰ ਕੰਮ ਦਾ ਹਰੇਕ ਨੂੰ ਨਹੀਂ ਸੋ ਕੰਮ ਦਾ ਫਰ ਮਾਰੇ ਮੋਟ ਛੱਡ ਕੇ ਤਿਆਰ ਕਰਨੇ ਪੈਂਦਾ ਫਿਰ ਆਪਾਂ ਰਾਈ ਲਾਂਗੇ ਸਤਨੂ ਦੇ ਮਨੋਂ ਪੂਰੇ ਸਮਰਪਿਤ ਹੋ ਕੇ ਆਪਦੀ ਜ਼ਿੰਮੇਵਾਰੀ ਸੰਭਾਲ ਕੇ ਅਸੀਂ ਪਿੰਡਾਂ 'ਚ ਸੱਥਾਂ 'ਚ ਬੈਠਦੇ ਆ ਉੱਥੇ ਬੈਠ ਕੇ ਪ੍ਰਚਾਰ ਕਰਗੇ ਅਸੀਂ ਗੁਰੂ ਘਰਾਂ 'ਚ ਇਕੱਠੇ ਹੁੰਨੇ ਆ ਅਸੀਂ ਭੋਗਾਂ ਤੇ ਇਕੱਠੇ ਹੁੰਨੇ ਆ ਅਸੀਂ ਕਦੇ ਹੋਰ ਸਮਾਗਮ ਤੇ ਇਕੱਠੇ ਹੁੰਨੇ ਆ ਹਰ ਥਾਂ ਇਹ ਪ੍ਰਚਾਰ ਕਰਿਆ ਕਰੋ ਫਿਰ ਆਪਾਂ ਜੈਲ ਕੀ ਰੇ ਆਪਾਂ ਜੈਲ ਕੀ ਰੇ ਇਹ ਗੱਲ ਪਾਣੀ ਦੀ ਹਰ ਘਰ ਤੱਕ ਹਰ ਛੁੰਡੇ ਰਜਣੀ ਚਾਹੀਦੀ ਥੀ ਖਾਸ ਤੌਰ ਤੇ ਗੱਲਾਂ ਜਿਉ ਸੱਤਕ ਸਾਡੀਆਂ ਮਾਨਗੀਆਂ ਬੀਬੀਆਂ ਕੋਲ ਨਹੀਂ ਜਾਂਦੀਆਂ ਉਹਨਾਂ ਤੇ ਇਹ ਗੱਲ ਸਾਡੀ ਚਲਣੀ ਨਹੀਂ ਆ ਇਹ ਗੱਲਾਂ ਵਾਰ-ਵਾਰ ਆਉਂਦੀਆਂ ਨੇ ਬਿਲਕੁਲ ਇਹ ਗੱਲ ਵਾਜਿਬ ਹੈ ਕਿ ਸਾਡੇ ਬੰਕੀ ਸਿੰਘਾਂ ਦੀ ਦਿਹਾਈ ਦੀ ਅਰਦਾਸ ਪਾਣੀਆਂ ਦੇ ਮਸਲਾ ਨੂੰ ਅਰਦਾਸ ਖਸਾਨੀ ਵਾਲੀਆਂ ਅਰਦਾਸਾਂ ਸਾਡੀਆਂ ਗੁਰੂ ਘਰਾਂ 'ਚ ਹੋਣੀਆਂ ਚਾਹੀਦੀਆਂ ਉਹ ਗੱਲ ਇਹਨਾਂ ਦੀ ਸਹੀ ਹੈ ਮੈਂ ਮੇਰੇ ਪਿੰਡ ਦੀ ਦਰੰਤੀ ਆ ਮੁੰਡਾ ਮੈਂ ਪਿਆ ਨਾਲ ਕੋਣ ਇਸ ਗੱਲਾਂ ਬਾਰੇ ਲੋਕਾਂ ਨੂੰ ਦੋ ਵੇਲੇ ਆਥਰੇ ਨੇ ਰਾਰਾ ਸਤੋਰਾ ਬਾਦ ਅਰਦਾਸ ਤੋਂ ਬਾਅਦ ਨੂੰ 10 ਵੀ ਮਿੰਟ ਲਾਇਆ ਕਰ ਸਵੇਰੇ ਵੀ ਲਾਇਆ ਕਰ ਤਨਕੇ ਲਾਇਆ ਕਰ ਉਹ ਕਹਿੰਦਾ ਬਾਈ ਕੀ ਕਰਕੇ ਯਾਰ ਪਿੰਡ ਦੇ ਬੰਦੇ ਰੋਕਦੇ ਨੇ ਉਹ ਪਿੰਡ ਦੇ ਕੌਣ ਨੇ ਉਹ ਬੰਦੇ ਜਿਹੜੀ ਕਿਸੇ ਧਰਨਾ ਪਾਰਟੀ ਨਾਲ ਜੁੜੇ ਹੁੰਦੇ ਆ ਤੂੰ ਲੈ ਸਾਡੀ ਪਾਰਟੀ ਨੂੰ ਨਹੀਂ ਜਾਂਦਾ ਉਹ ਪਾਰਟੀਆਂ ਤੇਰਾ ਸਾਰਿਆਂ ਦਾ ਇੱਕੋ ਜਿਹਾ ਉਹ ਕੋਈ ਘੱਟ ਨਹੀਂ ਇੱਥੇ ਤੁਸੀਂ ਕਰਕੇ ਜਰੂਰ ਇਹ ਆਪਾਂ ਪਿੰਡਾਂ ਦੇ ਵਿੱਚ ਆਪਣੇ ਪਿੰਡਾਂ ਦੇ ਗ੍ਰੰਤੀ ਸਿੰਘਾਂ ਦੀ ਡਿਊਟੀ ਲਾ ਕੇ ਜਿੰਨੇ ਵੀ ਤੁਸੀਂ ਪਿੰਡਾਂ ਚੋਂ ਆਏ ਆਂ ਵੀ ਭਾਈ ਦੋ ਵੇਲੇ ਤੜਕੇ ਤੇ ਆਥਣੇ ਚਾਹ ਬੰਦੀਸਿਨਾਂ ਦੀ ਰਿਹਾਈ ਦੀ ਗੱਲ ਉੱਤੇ ਗੁਰੂ ਘਰ ਚਰਨੀ ਚਾਹੀਦੀ ਆਪਾਂ ਭੁੱਲ ਹੀ ਗਏ ਕੌਮੀ ਇਨਸਾਫ ਮੋਰਚੇ ਲੱਗੇ ਨੂੰ ਆਪਣਾ ਮਹੱਲ ਕੀ ਨਾ ਕਰਦਾ ਬੋਲ ਗਏ ਨਹੀਂ ਕੁਝ ਆਪਾਂ ਨੂੰ ਆਇਆ ਹੀ ਨਹੀਂ ਪਤਾ ਹੋਣਾ ਕਿ ਮੋਰਚਾ ਲੱਗਿਆ ਦਾ ਇਸੇ ਵੀ ਆਪਾਂ ਕਿਸਾਨੀ ਵਾਲਾ ਆਪਣਾ ਮੋਰਚਾ ਜਿਹੜਾ ਸ਼ੰਭੂ ਦੇ ਖਨੌਰੀ ਬੈਠੇ ਆ ਉਹਨੂੰ ਲੋਕ ਭੁੱਲਦੇ ਜਾਂਦੇ ਨੇ ਜਦ ਇਹ ਹਰ ਗੱਲ ਜਿਉ ਲਗਾਤਾਰ ਸਾਡੇ ਕੰਨਾਂ 'ਚ ਪੈਂਦੀ ਰਹੂਗੀ ਸਾਡੇ ਦਿਮਾਗ 'ਚ ਉਂਦੀ ਰਹੂਗੀ ਤਾਜੀ ਹੁੰਦੀ ਰਹੂਗੀ ਗੱਲ ਤਾਂ ਸਾਨੂੰ ਰੋਜ਼ ਲੋਕਾਂ ਨੂੰ ਉਹ ਗੱਲ ਅੰਦਰ ਖੜਕਦੀ ਰਹਿੰਦੀ ਹੈ ਕਾਰਵਾਈ ਦੀ ਰਹਿੰਦੀ ਹੈ ਲੋਕ ਛਕਨੇ ਰਹਿੰਦੇ ਆ ਜਾਗ ਦੇ ਰਹਿੰਦੇ ਸੋ ਇਸ ਕਰਕੇ ਆਪਾਂ ਗ੍ਰੰਥੀਆਂ ਨੂੰ ਵੀ ਕਹਿਣਾ ਵੀ ਭਾਈ ਸਾਡਾ ਕਾਲੇ ਇਹਦਾ ਨਾਮ ਆ ਕਾਲੇ ਪਾਣੀਆਂ ਦਾ ਹੋਣਾ ਚਾਹੀਦਾ ਕਾਲੇ ਪਾਣੀਆਂ ਦੇ ਮੋਰਚੇ ਦੀ ਗੱਲ ਵੀ ਸਾਡੇ ਗੁਰੂ ਘਰਾਂ ਦੇ ਵਿੱਚੋਂ ਰੋਜ਼ ਸਾਡੇਾਂ ਦੇ ਭਾਈ ਜਿਹੜੀ ਤੁਸੀਂ ਬੀਬੀਆਂ ਨੂੰ ਸਮਝਾਉਣ ਦੀ ਲੋੜ ਆ ਵੀ ਰੋਜ਼ ਤੁਸੀਂ ਚਾਹ ਦਰਦ ਨੂੰ ਸਾਲ ਸਬ지 ਬਣਾਉਣ ਨੂੰ ਆਟਾ ਗੁੰਨਦ ਨੂੰ ਤਾਂ ਪਾਣੀ ਦਾ ਵਰਤਦੇ ਹੋ ਪਾਣੀ ਕਿਹਦਾ ਵਰਤਦੇ ਹੋ ਦੇ ਉਹ ਪਾਣੀ ਨਹੀਂ ਜ਼ਹਿਰ ਕੀ ਰਹੇ ਹੋ ਜ਼ਹਿਰ ਵਰਤ ਰਹੇ ਹਾਂ ਜਿੰਨਾ ਚਿਰ ਇਹ ਗੱਲਾਂ ਸਾਡੇ ਦਿਰਾਜ ਘਰ ਨਹੀਂ ਕਰਦੀਆਂ ਕੂਮਣਾ ਕਰ ਲੋਕਾਂ ਨੇ ਉਠਣਾ ਨਹੀਂ ਉੱਠાડਨਗੇ ਲੋਕ ਕਿਹਦੀ ਗੱਲ ਨਹੀਂ ਉੱਠਣਗੇ ਬਾਕੀ ਧਰਤੀ ਜਿਹਾ ਆਪਾਂ ਦੇਖਿਆ ਕਿ ਤਪਤੀ ਧਰਤੀ ਜਿਹਾ ਐਸਾ ਐਸਾ ਉਹ ਸਾਡੇ ਗੁਰੂਆਂ ਨੇ ਵੀ ਬੀਜਿਆ ਕਿ ਧਰਤੀ ਜਦੋਂ ਜਦੋਂ ਕੋਈ ਜ਼ਬਰ ਤੇ ਜ਼ੁਲਮ ਹੋਇਆ ਉੱਠੇ ਲੋ ਹੁਣ ਵੀ ਉਠਾਂਗੇ ਕੁਦਰਤ ਆਉਣ ਦੀ ਲੋੜ ਨਹੀਂ ਬਸ ਲੋਕਾਂ ਨੂੰ ਸਮਝਾਉਣ ਦੀ ਲੋੜ ਹੈ ਕਿ ਮੌਦਾ ਕੀ ਜਿੱਦੇ ਲੋਕਾਂ ਨੂੰ ਸਮਝ ਪੈ ਗਈ ਲੋਕ ਉੱਠ ਕੇ ਲੜਨਗੇ ਸਤਿ ਧੰਵਾਦ ਸਾਰੇ ਸੰਗਤ ਦਾ ਜਿਹੜੇ ਬਖ ਬਖ ਪਿੰਡਾਂ ਤੋਂ ਆਏ ਹੋ ਪ੍ਰਬੰਧ ਕੀ ਜਿਹੜੀ ਸਮੁੱਚੀ ਟੀਮ ਆ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਮੈਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ